ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਦੁਬਾਰਾ RESTOCK ਕੀਤੇ ਆ ਜੀ ਬੁਟੀਕ ਵਰਕ ਦੇ ਸੂਟ, ਜਿਹਦੇ ਵਿੱਚ ਸਿੰਧੀ ਵਰਕ ਦੇ ਸੂਟ ਰਹਿਣਗੇ ਤੇ ਹੋਰ ਵੀ ਕਈ ਤਰ੍ਹਾਂ ਦਾ ਵਰਕ ਰਹੂਗਾ ਜੀ। ਇੱਕ ਨਵੇਂ ਡਿਜ਼ਾਈਨ ਸਿੰਧੀ ਵਰਕ ਹੈ, ਉਹ ਵੀ ਤੁਹਾਨੂੰ ਅਸੀਂ ਓਪਨ ਕਰਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੇ ਕਸਟਮਰਾਂ ਦੇ ਸੂਟ ਸਾਡੇ ਕੋਲੋਂ ਰੈਡੀ ਹੋਏ ਆ ਜੀ। ਇਹ ਸਾਡੇ ਕੋਲੋਂ ਸੂਟ ਬਾਈ ਕਰਕੇ ਰੈਡੀ ਕਰਵਾਏ ਆ, ਔਰਗੈਂਜ਼ਾ ਦੀਆਂ ਬਾਟਮਾਂ ਨਾਲ ਰੈਡੀ ਹੋਏ ਆ ਜੀ ਸੂਟ ਇਹ ਵਾਲੇ ਕਸਟਮਰਾਂ ਦੇ ਸਾਡਿਆਂ ਦੇ। ਠੀਕ ਹੈ ਜੀ, ਇਹ ਆਰਕੰਡੀ ਦੇ ਵਿੱਚ ਸੂਟ ਹੈ ਜੀ, ਦੇਖ ਸਕਦੇ ਹੋ ਤੁਸੀਂ। ਵਾਈਟ ਬਾਟਮਾਂ ਦੇ ਨਾਲ ਸਾਡੇ ਕਸਟਮਰ ਨੇ ਸਾਡੇ ਕੋਲੋਂ ਸੂਟ ਲਏ ਤੇ ਕਾਫੀ ਸਾਰੇ ਉਹਨਾਂ ਨੇ ਸਾਡੇ ਕੋਲੋਂ ਰੈਡੀ ਕਰਵਾਏ ਆ ਜੀ। ਦੇਖ ਸਕਦੇ ਹੋ ਤੁਸੀਂ ਵੀ ਏਦਾਂ ਸਾਡੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ ਆਪਣਾ ਮੇਜ਼ਰਮੈਂਟ ਦੇ ਕੇ। ਦੇਖੋ ਜੀ, ਠੀਕ ਹੈ ਜੀ, ਐਦਾਂ ਸਾਡੇ ਕੋਲ ਜਿਹੜੀਆਂ ਅਸੀਂ ਵਾਈਟ ਬਾਟਮਾਂ ਨਾਲ ਸੂਟ ਰੈਡੀ ਕੀਤੇ, ਐਦਾਂ ਦੇ ਸਾਡੇ ਕੋਲ ਬਾਟਮਾਂ ਵੀ ਅਵੇਲੇਬਲ ਹੈ। ਤੁਸੀਂ ਵੀ ਸਾਡੇ ਕੋਲੋਂ ਬਾਟਮਾਂ ਲੈ ਸਕਦੇ ਹੋ। ਦੇਖ ਸਕਦੇ ਹੋ ਜੀ, ਇਹ ਵਾਲੀਆਂ ਸਾਡੇ ਕੋਲੇ ਬਾਟਮਾਂ ਅਵੇਲੇਬਲ ਹੈ ਔਰਗੈਂਜ਼ਾ ਪੈਚ ਵਰਕ ਦੀਆਂ। ਦੇਖੋ ਜੀ, ਔਰਗੈਂਜ਼ਾ ਪੈਚ ਵਰਕ ਦੀਆਂ ਬਾਟਮਾਂ ਸਾਡੇ ਕੋਲੇ ਅਵੇਲੇਬਲ ਹੈ। ਐਦਾਂ ਤੁਸੀਂ ਕੋਈ ਵੀ ਸ਼ਰਟ ਪੀਸ, ਜਿਵੇਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਐਦਾਂ ਕੋਈ ਵੀ ਸ਼ਰਟ ਪੀਸ ਲਗਾ ਕੇ ਇਹਨਾਂ ਸੂਟ ਨੂੰ ਸਾਡੇ ਕੋਲੋਂ ਸਟਿਚਿੰਗ ਕਰਵਾ ਸਕਦੇ ਹੋ। ਸਾਡੇ ਕੋਲ ਐਦਾਂ ਹੀ ਬਾਈ ਕਰਨਾ ਤਾਂ ਐਦਾਂ ਹੀ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਇੱਕ ਬਾਟਮ ਮਿਲੂਗੀ ਬਲੈਕ, ਬਲੈਕ ਦੇ ਵਿੱਚ ਵੀ ਮਿਲਣ ਵਾਲੀ ਹੈ। ਐਦਾਂ ਇਹਦੇ ਨਾਲ ਤੁਸੀਂ ਇਹ ਵਾਲੀ ਲਵਲੀਨ ਦੀ ਸ਼ਰਟ ਲਗਾ ਸਕਦੇ ਹੋ ਜੀ। ਠੀਕ ਹੈ ਜੀ, ਇਹ ਲਵਲੀਨ ਦੀ ਸ਼ਰਟ ਹੈ। ਐਦਾਂ ਸਾਡੇ ਕੋਲ ਸੂਟ ਤੁਸੀਂ ਲੈ ਸਕਦੇ ਹੋ ਔਰਗੈਂਜ਼ਾ ਪੈਚ ਵਰਕ। ਇਹ ਸਾਰੇ ਜਿਹੜੇ ਸੂਟ ਹੈ ਜੀ, ਇਹ ਔਰਗੈਂਜ਼ਾ ਪੈਚ ਵਰਕ ਵਾਲੀਆਂ ਬਾਟਮਾਂ ਨਾਲ ਹੀ ਰੈਡੀ ਹੋਏ ਆ ਜੀ ਸੂਟ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਬੁਟੀਕ ਵਰਕ ਦੇ ਸੂਟ। ਠੀਕ ਹੈ ਜੀ, ਸਾਡੇ ਕੋਲ ਜੋ ਰੈਡੀ ਹੋ ਕੇ ਆਏ ਆ ਬੁਟੀਕ ਵਰਕ ਦੇ ਸੂਟ ਸਿੰਧੀ ਦੇ ਵਿੱਚ ਰਹਿਣਗੇ ਤੇ ਇੱਕ ਨਿਊ ਡਿਜ਼ਾਈਨ ਆਇਆ ਸਿੰਧੀ ਦੇ ਵਿੱਚ, ਉਹ ਵੀ ਸਾਡੇ ਕੋਲ ਰਹਿਣਗੇ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਅਸੀਂ ਖਾਦੀ ਦੇ ਵਿੱਚ। ਦੇਖੋ, ਇੱਕ ਨਵੀਂ ਡਿਜ਼ਾਈਨਿੰਗ ਹੈ ਜੀ, ਇਹ ਸਿੰਧੀ ਦੇ ਵਿੱਚ ਰਹੂਗੀ। ਇਹ ਸਟਾਫ ਰਹੂਗਾ ਪੀਚ ਕਲਰ ਰਹੂਗਾ ਦਾ ਕਲਰ, ਸਟਾਫ ਰਹੂਗਾ ਜੀ ਖਾਦੀ। ਠੀਕ ਹੈ ਜੀ, ਖਾਦੀ ਦੇ ਵਿੱਚ ਰਹੂਗਾ, ਬਿਲਕੁਲ ਪਿਓਰ ਕਾਟਨ ਸਟਾਫ ਹੈ, ਇਦਾਂ ਦਾ ਕੋਈ ਨਹੀਂ ਹੈਗਾ ਵੀ ਚੁਭਣ ਵਾਲਾ ਸਟਾਫ ਹੋਊਗਾ, ਬਿਲਕੁਲ ਪਿਓਰ ਕਾਟਨ ਹੈ। ਫਿਨਿਸ਼ਿੰਗ ਤੁਸੀਂ ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਇਹ ਬਹੁਤ ਸੋਹਣਾ ਘੇਰਾ ਰੈਡੀ ਹੋਇਆ, ਜਿੰਨਾ ਮਰਜ਼ੀ ਘੇਰਾ ਰੈਡੀ ਕਰੋ, ਪੱਚੀ ਛੱਬੀ ਇੰਚ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। ਉੱਪਰ ਤੱਕ ਇਹਦੀਆਂ ਜੋ ਆ ਫਲਾਵਰਸ ਬਣੇ ਆ, ਉੱਪਰ ਨੈਕ ਤੱਕ ਫਲਾਵਰਸ ਜਾ ਰਹੇ ਆ ਜੀ। ਤੇ ਸਲੀਵਸ ਵੀ ਬੜੀਆਂ ਸੋਹਣੀਆਂ ਜਿਹੀਆਂ ਰੈਡੀ ਹੋਈਆਂ, ਪੂਰੀਆਂ ਫੁੱਲ ਹੈਵੀ ਸਲੀਵਸ ਰੈਡੀ ਹੋਈਆਂ ਜੀ ਇਹਦੀਆਂ। ਖਾਦੀ ਦੇ ਵਿੱਚ ਰਹੂਗਾ ਸੂਟ ਤੇ ਪ੍ਰਾਈਸ ਇਹਦੀ ਰਹਿਣ ਵਾਲੀ ਹੈ ਜੀ ਸਾਢੇ ਸੱਤ ਸੌ। ਚੈੱਕ ਕਰੋ ਜੀ, ਖਾਦੀ ਦੀ ਪ੍ਰਾਈਸ ਰਹੂਗੀ ਸਾਢੇ ਸੱਤ ਸੌ। ਦੇਖੋ, ਚੈੱਕ ਕਰੋ ਇਹ ਵਾਲੀਆਂ ਬਾਜ਼ੂ। ਠੀਕ ਹੈ, ਨਵੀਂ ਡਿਜ਼ਾਈਨਿੰਗ ਦੇ ਵਿੱਚ ਆਇਆ, ਬਹੁਤ ਸੋਹਣਾ ਸੂਟ ਹੈ ਜੀ ਇਹ, ਖਾਦੀ ਦੇ ਵਿੱਚ ਰਹੂਗਾ ਤੇ ਪ੍ਰਾਈਸ ਰਹੂਗੀ ਸਾਢੇ ਸੱਤ ਸੌ ਦੇ ਵਿੱਚ।
ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ ਜੀ। ਇਹ ਪੀਚ ਕਲਰ ਦਿਖਾਇਆ ਸੀ, ਇਹ ਵੀ ਖਾਦੀ ਦੇ ਵਿੱਚ ਰਹੂਗਾ ਜੀ। ਇਹ ਆਊਗਾ ਪਿੰਕ ਕਲਰ, ਥੋੜਾ ਡਾਰਕ ਪਿੰਕ ਹੈ ਪਰ ਕਲਰ ਬੜਾ ਪਿਆਰਾ, ਵਾਈਨ ਸ਼ੇਡ ਦਾ ਇਹਦੇ ਉੱਪਰ ਵਰਕ ਹੋਇਆ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਠੀਕ ਹੈ ਜੀ, ਉੱਪਰ ਨੈਕ ਤੱਕ ਇਹਦੀਆਂ ਆ ਵਾਲੇ ਸਾਰੇ ਫਲਾਵਰ ਜਾ ਰਹੇ ਆ। ਖਾਦੀ ਦੇ ਵਿੱਚ ਰਹੂਗਾ ਤੇ ਬਾਜ਼ੂ ਵੀ ਇਹਦੀਆਂ ਰੈਡੀ ਹੈ। ਪ੍ਰਾਈਸ ਰਹੂਗੀ ਇਹਦੀ ਸਾਢੇ ਸੱਤ ਸੌ। ਚੈੱਕ ਕਰੋ ਜੀ ਇਹਦੀਆਂ ਬਾਜ਼ੂ, ਸਾਢੇ ਸੱਤ ਸੌ ਰਹੂਗੀ ਜੀ ਇਹਦੀ ਪ੍ਰਾਈਸ। ਵਾਈਨ ਦੁਪੱਟਾ ਲੈ ਸਕਦੇ ਹੋ ਤੁਸੀਂ ਇਹ ਨਾਲ, ਡਬਲ ਸ਼ੇਡਡ ਦੁਪੱਟਾ ਡਾਈ ਕਰਾ ਕੇ ਬਹੁਤ ਸੋਹਣੀ ਲੁੱਕ ਦੇ ਵਿੱਚ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਅਗਲਾ ਆਊਗਾ ਕਲਰ ਮਸਟਰਡ ਸ਼ੇਡ ਦੇ ਵਿੱਚ, ਇਹ ਵੀ ਖਾਦੀ ਦੇ ਵਿੱਚ ਰਹੂਗਾ ਜੀ। ਸਾਢੇ ਸੱਤ ਸੌ ਇਹਦੀ ਪ੍ਰਾਈਸ ਰਹੂਗੀ, ਖਾਦੀ ਦੇ ਵਿੱਚ ਰਹੂਗੀ, ਸ਼ਿਪਿੰਗ ਐਕਸਟਰਾ ਪੈਣ ਵਾਲੀ ਹੈ ਤੁਹਾਨੂੰ। ਘੇਰਾ ਜਿੰਨਾ ਮਰਜ਼ੀ ਰੈਡੀ ਕਰੋ, ਪੱਚੀ ਛੱਬੀ ਇੰਚ ਤੱਕ ਇਹਦਾ ਘੇਰਾ ਰੈਡੀ ਹੋ ਜਾਣਾ। ਸਾਈਡ ਤੇ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਤੁਸੀਂ ਇਹਨੂੰ, ਬਟਨ ਲਗਾ ਸਕਦੇ ਹੋ ਉੱਪਰ ਨੈਕ ਦੇ, ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ ਜੀ ਇਹਨੂੰ ਡਿਜ਼ਾਈਨਿੰਗ ਕਰਕੇ। ਠੀਕ ਹੈ ਜੀ, ਮਸਟਰਡ ਸ਼ੇਡ ਦੇ ਵਿੱਚ ਰਹੂਗਾ, ਖਾਦੀ ਸਟੱਫ ਹੈ, ਉੱਪਰ ਨੈਕ ਤੱਕ ਬੂਟੀਆਂ ਜਾਣਗੀਆਂ ਜੀ ਇਹਦੀਆਂ। ਠੀਕ ਹੈ ਜੀ, ਇੱਕ ਸੂਟ ਤੁਹਾਨੂੰ ਦਿਖਾਉਣੇ ਆ ਪੂਰਾ ਓਪਨ ਕਰਕੇ। ਦੇਖੋ ਜੀ, ਖਾਦੀ ਸਟੱਫ ਰਹੂਗਾ, ਬਿਲਕੁਲ ਸੌਫਟ ਵਾਲਾ ਸਟੱਫ ਹੈ ਜੀ। ਦੇਖੋ ਪੂਰਾ ਹੈਵੀ ਸੂਟ ਵਰਕ ਹੋਇਆ ਜੀ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਬਾਜ਼ੂ। ਪ੍ਰਾਈਸ ਰਹੂਗੀ ਸਾਢੇ ਸੱਤ ਸੌ ਜੀ, ਸਾਢੇ ਸੱਤ ਸੌ ਦੇ ਵਿੱਚ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਇਹ ਵਾਲਾ ਚੈੱਕ ਕਰੋ ਜੀ, ਇਹ ਡਬਲ ਲੇਅਰ ਦੇ ਵਿੱਚ ਹੈ। ਇਹ ਬਹੁਤ ਜ਼ਿਆਦਾ ਡਿਮਾਂਡ ਹੈ ਇਹ ਵਾਲੇ ਸੂਟਾਂ ਦੀ ਵੀ। ਕਾਫੀ ਮੇਰੀਆਂ ਭੈਣਾਂ ਦੇ ਬਹੁਤ ਸਾਰੇ ਮੈਸੇਜ ਆਉਂਦੇ ਇਹਨਾਂ ਸੂਟਾਂ ਲਈ ਸਾਡੇ ਕੋਲੋਂ। ਡਬਲ ਲੇਅਰ ਦੇ ਵਿੱਚ ਰੈਡੀ ਕਰਕੇ ਦਿੱਤਾ ਜੀ। ਫਿਨਿਸ਼ਿੰਗ ਦੇਖ ਸਕਦੇ ਹੋ ਵਰਕ ਦੀ। ਇਹ ਵੀ ਖਾਦੀ ਵਿੱਚ ਰਹੂਗਾ, ਲਾਈਟ ਲਵੈਂਡਰ ਸ਼ੇਡ ਰਹਿਣ ਵਾਲਾ, ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ, ਖਾਦੀ ਹੈ। ਕਲਰ ਚੈੱਕ ਕਰੋ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ, ਖਾਦੀ ਸਟੱਫ ਹੈ ਜੀ। ਚੈੱਕ ਕਰੋ ਜੀ, ਦੇਖੋ ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ ਜੀ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ। ਪ੍ਰਾਈਸ ਇਹਦੀ ਰਹੂਗੀ ਸਾਢੇ ਸੱਤ ਸੌ। ਠੀਕ ਹੈ ਜੀ, ਸਾਢੇ ਸੱਤ ਸੌ ਦੇ ਵਿੱਚ ਇਹ ਸੂਟ ਪਊਗਾ ਕਿਉਂਕਿ ਇਹ ਡਬਲ ਲੇਅਰ ਦੇ ਵਿੱਚ ਹੈ ਤੇ ਸਟੱਫ ਵੀ ਖਾਦੀ ਯੂਜ਼ ਹੋਇਆ ਜੀ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ, ਚੈੱਕ ਕਰੋ, ਇਹ ਵਾਲੀਆਂ ਬਾਜ਼ੂ ਰਹਿਣਗੀਆਂ ਜੀ। ਸਾਡੇ ਕੋਲੇ ਹੋਰ ਵੀ ਕਾਫੀ ਸਟਾਕ ਆ ਚੁੱਕਿਆ ਜੀ ਖਾਦੀ ਦੇ ਵਿੱਚ। ਜਿਹੜਾ ਤੁਸੀਂ ਬੁਟੀਕ ਵਰਕ ਦੇ ਸੂਟ ਲੈਣੇ ਆ, ਸਿੰਧੀ ਵਰਕ ਦੇ ਸੂਟ ਲੈਣੇ ਆ, ਜਿਹੜੀਆਂ ਮੇਰੀਆਂ ਭੈਣਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਲੈਣੇ ਆ ਸੂਟ, ਉਹ ਵੀ ਲੈ ਸਕਦੀਆਂ, ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੀਆਂ। ਇਹਦੀ ਪ੍ਰਾਈਸ ਖਾਦੀ ਵਾਲੇ ਦੀ ਸਟੱਫ ਦੀ ਪ੍ਰਾਈਸ ਰਹੂਗੀ ਸਾਢੇ ਸੱਤ ਸੌ। ਤੇ ਇਹ ਵਾਲਾ ਸੂਟ ਦੇਖੋ ਜੀ, ਗ੍ਰੇ ਸ਼ੇਡ ਦੇ ਵਿੱਚ ਰਹੂਗਾ। ਕਲਰ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਇਹਦੇ ਉੱਪਰ ਪਾਏ ਹੋਏ ਆ ਤੇ ਪ੍ਰਾਈਸ ਇਹਦੀ ਰਹਿਣ ਵਾਲੀ ਹੈ ਸੱਤ ਸੌ, ਕਿਉਂਕਿ ਇਹ ਕੈਮਰਿਕ ਦੇ ਵਿੱਚ ਰੈਡੀ ਹੋਇਆ, ਬਿਲਕੁਲ ਸੌਫਟ ਵਾਲਾ ਸਟੱਫ ਹੈ। ਕੈਮਰਿਕ ਸਟੱਫ ਵੀ ਬਹੁਤ ਸੌਫਟ ਹੁੰਦਾ ਹੈ। ਪੀਚ, ਡਾਰਕ ਪੀਚ ਕਲਰ ਦਾ ਵਰਕ ਹੈ ਜੀ। ਜਿੱਦਾਂ ਦਾ ਡਬਲ ਸ਼ੇਡਡ ਤੁਸੀਂ ਦੁਪੱਟਾ ਕਰਵਾ ਸਕਦੇ ਹੋ, ਲਹਿਰੀਏ ਵਾਲਾ ਦੁਪੱਟਾ ਬਹੁਤ ਪਿਆਰਾ ਬਣਨਾ। ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਇਹਦੀਆਂ ਬਾਜ਼ੂ ਰਹਿਣ ਵਾਲੀਆਂ।
ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਰਹਿਣਗੀਆਂ ਬਾਜ਼ੂ। ਪ੍ਰਾਈਸ ਰਹੂਗੀ ਇਹਦੀ ਸੱਤ ਸੌ ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ ਸੱਤ ਸੌ ਰਹਿਣ ਵਾਲੀ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਲਾਈਟ ਜਿਹਾ ਪਿੰਕ ਪੀਚ ਸ਼ੇਡ ਆ ਜੀ, ਮਹਿਰੂਨ ਕਲਰ ਦਾ ਵਰਕ ਹੋਇਆ ਜੀ ਇੱਥੇ। ਚੈੱਕ ਕਰੋ ਜੀ, ਬੜਾ ਸੋਹਣਾ ਜਿਹਾ ਘੇਰਾ ਰੈਡੀ ਹੋਇਆ ਇਹਦਾ, ਉੱਪਰ ਤੱਕ ਇਹਦੇ ਵਰਕ ਹੈ। ਇਹ ਵੀ ਖਾਦੀ ਦੇ ਵਿੱਚ ਰਹੂਗਾ ਜੀ, ਇਹ ਵਾਲਾ ਸਟੱਫ ਰਹੂਗਾ ਜੀ ਖਾਦੀ ਦੇ ਵਿੱਚ। ਦੇਖੋ ਲੁੱਕ ਦੇਖੋ ਜੀ ਸੂਟ ਦੀ ਕਿੰਨੀ ਪਿਆਰੀ ਹੈ। ਮਹਿਰੂਨ ਤੇ ਪੀਚ ਕਲਰ ਦਾ ਤੁਸੀਂ ਡਬਲ ਸ਼ੇਡਡ ਦੁਪੱਟਾ ਡਾਈ ਕਰਵਾ ਸਕਦੇ ਇਹਦੇ ਨਾਲ। ਬਹੁਤ ਸੋਹਣਾ ਘੇਰਾ ਰੈਡੀ ਹੋਇਆ, ਫਿਨਿਸ਼ਿੰਗ ਚੈੱਕ ਕਰੋ ਵਰਕ ਦੀ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਨਾਂ ਨਾਲ ਬਾਜ਼ੂ, ਬਹੁਤ ਸੋਹਣੀਆਂ ਬਾਜ਼ੂ, ਪੂਰੀਆਂ ਫੁੱਲ ਹੈਵੀ ਬਾਜ਼ੂ ਰੈਡੀ ਹੈ। ਪ੍ਰਾਈਸ ਰਹੂਗੀ ਸਾਢੇ ਸੱਤ ਸੌ। ਖਾਦੀ ਸਟੱਫ ਹੈ, ਬਿਲਕੁਲ ਸੌਫਟ ਵਾਲੀ ਖਾਦੀ ਰਹਿਣ ਵਾਲੀ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਸੈਲਫ ਚੈੱਕ ਦੇ ਵਿੱਚ ਬਣਿਆ, ਚੈੱਕ ਬਰਬਰੀ ਹੈ ਤੇ ਸੈਲਫ ਵੀ ਹੈ ਜੀ। ਸਟੱਫ ਰਹੂਗਾ ਸੈਲਫ ਦੇ ਵਿੱਚ, ਚੈੱਕ ਬਰਬਰੀ ਹੈ। ਨਜ਼ਦੀਕ ਤੋਂ ਦੇਖੋ ਜੀ ਇਹ ਸਟੱਫ ਨੂੰ, ਲਾਈਟ ਸਕਾਈ ਬਲੂ ਜਿਹਾ ਕਲਰ ਹੈ ਜੀ ਇਹ। ਦੇਖੋ ਬਹੁਤ ਪਿਆਰਾ ਜਿਹਾ ਕਲਰ ਹੈ, ਲਾਈਟ ਸਕਾਈ ਬਲੂ, ਠੀਕ ਹੈ ਜੀ। ਹਲਕੀ ਹਲਕੀ ਇਹਦੇ ਵਿੱਚ ਸੈਲਫ ਦੇ ਵਿੱਚ ਸਟੱਫ ਰਹਿਣ ਵਾਲਾ ਜੀ, ਬਰਬਰੀ ਚੈੱਕ ਦੇ ਵਿੱਚ ਸਟੱਫ ਹੈ। ਇਹਦੀ ਪ੍ਰਾਈਸ ਵੀ ਸਾਢੇ ਸੱਤ ਸੌ ਰਹੂਗੀ ਜੀ। ਇਹ ਵਾਲੀਆਂ ਰਹਿਣਗੀਆਂ ਬਾਜ਼ੂ ਇਹਦੀਆਂ, ਇਹ ਬਾਜ਼ੂ ਰਹਿਣਗੀਆਂ ਜੀ ਸਾਢੇ ਸੱਤ ਸੌ ਇਹਦੀ ਪ੍ਰਾਈਸ ਰਹਿਣ ਵਾਲੀ ਹੈ। ਅਗਲਾ ਚੈੱਕ ਕਰੋ ਜੀ, ਇੱਕ ਇਹ ਵਾਲੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਇਹ ਵੀ ਖਾਦੀ ਵਿੱਚ ਰਹਿਣਗੇ। ਇਹ ਅਸੀਂ ਪਹਿਲਾਂ ਸੂਟ ਲੈ ਕੇ ਆਏ ਸੀ, ਦੁਬਾਰਾ ਕਾਫੀ ਮੇਰੀਆਂ ਭੈਣਾਂ ਨੇ ਇਹਨਾਂ ਦੀ ਡਿਮਾਂਡ ਕੀਤੀ ਸੀ ਵਰਕ ਦੀ। ਪੂਰਾ ਫੁੱਲ ਹੈਵੀ ਘੇਰਾ ਜੀ, ਪੱਚੀ ਛੱਬੀ ਇੰਚ ਅਠਾਈ ਇੰਚ ਤੱਕ ਵੀ ਤੁਸੀਂ ਰੈਡੀ ਕਰ ਸਕਦੇ ਹੋ। ਨਿਓਨ ਮਹਿੰਦੀ ਕਲਰ ਦੇ ਵਿੱਚ ਰੈਡੀ ਹੋਇਆ ਜੀ ਇਹ। ਦੇਖੋ ਬਹੁਤ ਪਿਆਰਾ ਪੂਰਾ ਫੁੱਲ ਹੈਵੀ ਸੂਟ ਹੈ, ਬਹੁਤ ਸੋਹਣਾ ਸੂਟ ਬਣਨਾ ਜੀ ਬਣ ਕੇ ਤੁਹਾਡਾ। ਨਿਓਨ ਮਹਿੰਦੀ ਕਲਰ ਹੈ ਤੇ ਖਾਦੀ ਦਾ ਸਟੱਫ ਰਹੂਗਾ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ, ਇਹ ਵਾਲੀਆਂ ਰਹਿਣਗੀਆਂ ਜੀ ਬਾਜ਼ੂ ਇਹਦੀਆਂ, ਤੇ ਪ੍ਰਾਈਸ ਇਹਦੀ ਵੀ ਸਾਢੇ ਸੱਤ ਸੌ ਰਹਿਣ ਵਾਲੀ ਹੈ ਜੀ। ਖਾਦੀ ਸਟੱਫ ਹੈ ਜੀ, ਖਾਦੀ ਦੇ ਵਿੱਚ ਰੈਡੀ ਹੋਇਆ ਜੀ ਇਹ। ਡਿਜ਼ਾਈਨਿੰਗ ਦੇਖੋ ਜੀ, ਪੂਰੀਆਂ ਫੁੱਲ ਹੈਵੀ ਡਿਜ਼ਾਈਨਿੰਗ ਬਣੀ ਹੋਈ ਹੈ ਜੀ ਇਹ। ਸੈਂਟਰ ਦੇ ਪੂਰਾ ਘੇਰਾ, ਸੈਂਟਰ ਦੇ ਵਿੱਚ ਫਲਾਵਰ ਆਉਣ ਵਾਲਾ ਹੈ। ਇਹਦੇ 'ਚ ਤੁਹਾਨੂੰ ਕਲਰ ਦਿਖਾ ਦਿੰਦੇ ਆ ਜੀ ਅਸੀਂ। ਇਹ ਵਾਲਾ ਕਲਰ ਚੈੱਕ ਕਰੋ ਜੀ, ਸਕਿਨ ਸ਼ੇਡ ਦੇ ਵਿੱਚ ਆਊਗਾ ਜੀ, ਇਹ ਸਕਿਨ ਸ਼ੇਡ ਦੇ ਵਿੱਚ ਆਊਗਾ। ਬਹੁਤ ਸੋਹਣਾ ਕਲਰ ਹੈ, ਕੈਮਰਿਕ ਤੇ ਰੈਡੀ ਹੋਇਆ ਜੀ, ਇਹ ਕੈਮਰਿਕ ਤੇ ਰੈਡੀ ਹੋਇਆ ਤੇ ਇਹਦੀ ਪ੍ਰਾਈਸ ਸੱਤ ਸੌ ਰਹੂਗੀ ਜੀ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ, ਚੈੱਕ ਕਰੋ ਇਹਦੀਆਂ ਬਾਜ਼ੂ ਵੀ ਤੁਹਾਨੂੰ ਰੈਡੀ ਮਿਲਣਗੀਆਂ। ਇਹ ਕੈਮਰਿਕ ਤੇ ਰੈਡੀ ਹੋਇਆ, ਸਕਿਨ ਬੇਸ ਦੇ ਵਿੱਚ ਹੈ, ਪ੍ਰਾਈਸ ਰਹੂਗੀ ਸੱਤ ਸੌ ਰੁਪਏ।
ਇਹ ਵਾਲਾ ਦੇਖੋ ਜੀ, ਮੋਰ ਪੰਖੀਆ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ ਮੋਰ ਪੰਖੀਆ ਕਲਰ ਦੇ ਸ਼ੇਡ ਹੈ ਜੀ ਇਹ। ਦੇਖੋ ਜੀ, ਬਹੁਤ ਪਿਆਰਾ ਜਿਹਾ ਕਲਰ ਹੈ ਜੀ, ਪੂਰਾ ਫੁੱਲ ਹੈਵੀ ਘੇਰਾ ਰੈਡੀ ਹੈ ਜੀ। ਕਲਰ ਦੇਖੋ ਕਿੰਨਾ ਪਿਆਰਾ ਤੇ ਵਰਕ ਵੀ ਬਹੁਤ ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ, ਕੈਮਰਿਕ ਤੇ ਹੋਇਆ ਜੀ ਰੈਡੀ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਬਾਜ਼ੂ। ਠੀਕ ਹੈ ਜੀ, ਪ੍ਰਾਈਸ ਰਹਿਣ ਵਾਲੀ ਹੈ ਸੱਤ ਸੌ ਰੁਪਏ, ਸੱਤ ਸੌ ਰੁਪਏ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਇੱਕ ਇਹਦੇ ਵਿੱਚ ਕਲਰ ਦੇਖੋ ਜੀ, ਮਾਊਸ ਸਕਿਨ ਜਿਹਾ ਸ਼ੇਡ ਹੈ ਜੀ, ਇਹ ਮਾਊਸ ਸ਼ੇਡ ਦੇ ਵਿੱਚ ਆਊਗਾ, ਕੈਮਰਿਕ ਸਟਾਫ ਹੈ ਜੀ, ਇਹ ਕੈਮਰਿਕ ਸਟਾਫ ਰਹੂਗਾ ਜੀ। ਚੈੱਕ ਕਰੋ, ਬਹੁਤ ਸੋਹਣਾ ਘੇਰਾ ਰੈਡੀ ਹੋਇਆ ਇਹਦਾ, ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਸੋਹਣਾ ਜਿਹਾ ਘੇਰਾ ਰੈਡੀ ਹੋਇਆ। ਚੈੱਕ ਕਰੋ ਜੀ, ਇਹਦੀਆਂ ਰਹਿਣਗੀਆਂ ਇਹ ਵਾਲੀਆਂ ਬਾਜ਼ੂ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ, ਕੈਮਰਿਕ ਸਟਾਫ ਹੈ ਜੀ, ਇਹ ਬਾਜ਼ੂ ਇਹਦੀਆਂ ਰੈਡੀ ਹੋਈਆਂ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ। ਹਾਂਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਵਰਕ ਹੋਇਆ ਜੀ ਇਹਦਾ। ਠੀਕ ਹੈ ਜੀ, ਮਾਊਸ ਸ਼ੇਡ ਦੇ ਵਿੱਚ ਰਹਿਣਾ, ਸਕਿਨ ਮਾਊਸ ਸ਼ੇਡ ਦੇ ਵਿੱਚ, ਪ੍ਰਾਈਸ ਇਹਦੀ ਸੱਤ ਸੌ ਰੁਪਏ ਰਹਿਣ ਵਾਲੀ ਹੈ। ਇਸ ਤੋਂ ਅੱਗੇ ਦੇਖੋ ਜੀ, ਇਹ ਵੀ ਸਕਿਨ ਮਾਊਸ ਜਿਹਾ ਸ਼ੇਡ ਹੈ। ਠੀਕ ਹੈ ਜੀ, ਸਕਿਨ ਮਾਊਸ ਸ਼ੇਡ ਹੈ, ਇਹ ਵੀ ਬੜਾ ਸੋਹਣਾ ਜਿਹਾ ਵਰਕ ਹੋਇਆ ਜੀ ਇਹਦਾ। ਚੈੱਕ ਕਰੋ, ਦੋ ਪੈਨਲਸ ਜਾ ਰਹੇ ਆ ਇਹਦੇ ਉੱਪਰ, ਨੈਕ ਤੱਕ ਪੈਨਲ ਜਾ ਰਿਹਾ, ਨੀਚੇ ਘੇਰਾ ਵੀ ਬੜਾ ਸੋਹਣਾ ਬਣਿਆ ਹੋਇਆ। ਇਹ ਵੀ ਚੌਵੀ ਪੱਚੀ ਇੰਚ ਤੱਕ ਤੁਸੀਂ ਆਰਾਮ ਨਾਲ ਘੇਰਾ ਰੈਡੀ ਕਰ ਸਕਦੇ ਹੋ। ਦੇਖੋ ਜੀ, ਬਹੁਤ ਪਿਆਰਾ ਜਿਹਾ ਸੂਟ ਹੈ, ਪੂਰੀ ਆ ਉੱਪਰ ਤੱਕ ਦੋ ਪੈਨਲ ਜਾ ਰਹੇ ਆ, ਵਿੱਚ ਵੀ ਹਲਕੀ ਹਲਕੀ ਦੇਖੋ ਜੀ ਕਿੰਨੀ ਪਿਆਰੀ ਪਿਆਰੀ ਜੀ ਫਲਾਵਰ ਬਣੇ ਹੋਏ ਆ ਜੀ। ਇਹ ਬਹੁਤ ਪਿਆਰਾ ਸੂਟ ਹੈ ਜੀ। ਤੇ ਇਹਦੀਆਂ ਬਾਜ਼ੂ ਚੈੱਕ ਕਰ ਸਕਦੇ ਹੋ, ਬਾਜ਼ੂ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ। ਦੇਖੋ ਜੀ, ਪ੍ਰਾਈਸ ਰਹੂਗੀ ਇਹਦੀ, ਇਹਦੀ ਪ੍ਰਾਈਸ ਰਹਿਣ ਵਾਲੀ ਹੈ ਸੱਤ ਸੌ ਰੁਪਏ। ਇਸ ਤੋਂ ਅੱਗੇ ਦੇਖੋ ਜੀ, ਇਹ ਵੀ ਡਬਲ ਸ਼ੇਡ ਸਿੰਧੀ ਵਰਕ ਦੇ ਵਿੱਚ ਆਊਗਾ ਜੀ, ਲਾਈਟ ਜਿਹਾ ਸਕਿਨ ਸ਼ੇਡ ਦੇ ਵਿੱਚ ਆਉਣ ਵਾਲਾ। ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਪਿਆਰੀ ਜੀ ਡਿਜ਼ਾਈਨਿੰਗ ਬਣੀ ਹੋਈ ਹੈ। ਉੱਪਰ ਨੈਕ ਤੱਕ ਆਉਣ ਵਾਲੇ ਫਲਾਵਰ ਤੇ ਬਾਜ਼ੂ ਵੀ ਰੈਡੀ ਹੈ ਜੀ ਇਹਦੀਆਂ, ਪੂਰੀਆਂ ਫੁੱਲ ਹੈਵੀ ਬਾਜ਼ੂ ਰੈਡੀ ਹੋਣ ਵਾਲੀਆਂ। ਤਾਂ ਪ੍ਰਾਈਸ ਇਹਦੀ ਰਹਿਣ ਵਾਲੀ ਹੈ ਜੀ ਸੱਤ ਸੌ ਰੁਪਏ, ਇਹ ਕੈਮਰਿਕ ਸਟਾਫ ਦੇ ਵਿੱਚ। ਅੱਗੇ ਆਊਗਾ ਜੀ ਗ੍ਰੇ ਕਲਰ ਦੇ ਵਿੱਚ, ਇਹ ਵੀ ਜਿਹੜਾ ਸਟਾਫ ਰਹਿਣ ਵਾਲਾ ਕੈਮਰਿਕ ਰਹੂਗਾ, ਗ੍ਰੇ ਕਲਰ ਆਊਗਾ ਜੀ ਇਹ। ਦੇਖੋ ਜੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲੀ ਆ, ਗ੍ਰੇ ਕਲਰ ਆਊਗਾ, ਬਹੁਤ ਪਿਆਰਾ ਜਿਹਾ ਕਲਰ ਹੈ ਜੀ ਗ੍ਰੇ, ਚੈੱਕ ਕਰੋ।
ਚੈੱਕ ਕਰੋ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਪੂਰੀਆਂ ਫੁੱਲ ਹੈਵੀ ਬਾਜ਼ੂ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਬਾਜ਼ੂ ਰਹਿਣ ਵਾਲੀਆਂ ਤੇ ਪ੍ਰਾਈਸ ਰਹੂਗੀ ਇਹਦੀ ਸੱਤ ਸੌ ਰੁਪਏ। ਸੱਤ ਸੌ ਰੁਪਏ ਪ੍ਰਾਈਸ ਰਹਿਣ ਵਾਲੀ ਹੈ। ਗ੍ਰੇ ਕਲਰ ਦੇ ਵਿੱਚ ਆਊਗਾ ਜੀ ਇਹ। ਇਹ ਵੀ ਮਾਊਸ ਕਲਰ ਵਿੱਚ ਆਉਣ ਵਾਲਾ ਹੈ। ਚੈੱਕ ਕਰੋ ਜੀ, ਮਾਊਸ ਕਲਰ ਵਿੱਚ ਆਊਗਾ। ਫਿਨਿਸ਼ਿੰਗ ਦੇਖੋ ਵਰਕ ਦੀ, ਡਬਲ ਲੇਅਰ ਦੇ ਵਿੱਚ ਰੈਡੀ ਹੋਇਆ ਇਹ। ਤੇ ਇਹਦੀਆਂ ਇਹ ਵਾਲੀਆਂ ਰਹਿਣਗੀਆਂ ਬਾਜ਼ੂ। ਦੇਖੋ ਜੀ, ਇਹ ਵਾਲੀਆਂ ਬਾਜ਼ੂ ਰਹਿਣ ਵਾਲੀਆਂ। ਪ੍ਰਾਈਸ ਰਹੂਗੀ ਇਹਦੀ ਸੱਤ ਸੌ ਰੁਪਏ। ਇਹ ਪਿੰਕ ਪੀਚ ਸ਼ੇਡ ਦੇ ਵਿੱਚ ਆਊਗਾ ਜੀ, ਫਰੋਜ਼ੀ ਕਲਰ ਦਾ ਵਰਕ ਹੋਇਆ ਤੇ ਇਹਦੇ ਨਾਲ ਤੁਸੀਂ ਡਬਲ ਸ਼ੇਡਡ ਲਾਈਟ ਜਾਂ ਫਰੋਜ਼ੀ ਕਲਰ ਦਾ ਲੈ ਸਕਦੇ ਹੋ ਦੁਪੱਟਾ। ਦੇਖੋ ਜੀ, ਪਿੰਕ ਪੀਚ ਕਲਰ ਦੇ ਵਿੱਚ ਹੈ, ਬਹੁਤ ਹੀ ਪਿਆਰਾ ਜਿਹਾ ਤੇ ਇਹਦੇ ਨਾਲ ਰਹਿਣਗੀਆਂ ਬਾਜ਼ੂ ਪੂਰੀਆਂ ਫੁੱਲ ਹੈਵੀ, ਕੈਮਰਿਕ ਦੇ ਵਿੱਚ ਰਹੂਗਾ ਜੀ ਇਹ। ਦੇਖੋ ਜੀ, ਪ੍ਰਾਈਸ ਰਹੂਗੀ ਇਹਦੀ ਸੱਤ ਸੌ ਰੁਪਏ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ, ਪ੍ਰਾਈਸ ਰਹੂਗੀ ਜੀ ਇਹਦੀ ਸੱਤ ਸੌ ਰੁਪਏ। ਇਹ ਵੀ ਇਹ ਖਾਦੀ ਦੇ ਵਿੱਚ ਰਹੂਗਾ ਜੀ, ਸਕਿਨ ਮਾਊਸ ਜਿਹਾ ਸ਼ੇਡ ਹੈ ਵੀ ਖਾਦੀ ਦੇ ਵਿੱਚ ਰਹੂਗਾ ਜੀ। ਪ੍ਰਾਈਸ ਰਹੂਗੀ ਇਹਦੀ ਸਾਢੇ ਸੱਤ ਸੌ। ਠੀਕ ਹੈ ਜੀ, ਸਾਢੇ ਸੱਤ ਸੌ ਪ੍ਰਾਈਸ ਰਹੂਗੀ ਕਿਉਂਕਿ ਖਾਦੀ ਸਟੱਫ ਹੈ, ਬਿਲਕੁਲ ਸੌਫਟ ਵਾਲਾ। ਤੇ ਇਹਦੀਆਂ ਬਾਜ਼ੂ ਦਿਖਾਵਾਂਗੇ ਤੁਹਾਨੂੰ, ਪੂਰੀਆਂ ਫੁੱਲ ਹੈਵੀ ਇਹਦੀਆਂ ਬਾਜ਼ੂ ਬਣੀਆਂ ਹੋਈਆਂ। ਚੈੱਕ ਕਰੋ ਜੀ, ਇਹ ਵਾਲੀਆਂ ਬਣੀਆਂ ਹੋਈਆਂ ਪੂਰੀਆਂ ਫੁੱਲ ਹੈਵੀ ਇਹਦੀਆਂ ਬਾਜ਼ੂ ਤੇ ਘੇਰਾ ਚੈੱਕ ਕਰੋ, ਉੱਪਰ ਨੈਕ ਤੱਕ ਇਹਦੇ ਫਲਾਵਰ ਬਣੀ ਹੋਏ ਆ ਸਿੰਧੀ ਦੇ। ਦੇਖੋ ਜੀ, ਇਹ ਖਾਦੀ ਸਟੱਫ ਰਹੂਗਾ ਜੀ। ਪ੍ਰਾਈਸ ਰਹੂਗੀ ਇਹਦੀ ਸਾਢੇ ਸੱਤ ਸੌ। ਇਹ ਰਹੂਗਾ ਜੀ ਸੈਲਫ ਦੇ ਵਿੱਚ ਆਫ ਵਾਈਟ। ਪਿਛਲੀ ਵਾਰ ਆਫ ਵਾਈਟ ਕਾਫੀ ਸਾਡੇ ਕੋਲੋਂ ਡਿਮਾਂਡ ਕੀਤੀ ਸੀ ਆਫ ਵਾਈਟ ਦੀ। ਖਾਦੀ ਦੇ ਵਿੱਚ ਰਹੂਗਾ ਆਫ ਵਾਈਟ, ਸੈਲਫ ਦੇ ਸੈਲਫ ਪ੍ਰਿੰਟ ਹੈ ਦੇਖੋ ਜੀ ਬਣਿਆ ਹੋਇਆ। ਠੀਕ ਹੈ ਜੀ, ਸੈਲਫ ਪ੍ਰਿੰਟ ਬਣਿਆ ਹੋਇਆ, ਨਜ਼ਦੀਕ ਤੋਂ ਦੇਖੋ। ਤੇ ਇਹਦੀਆਂ ਰਹਿਣਗੀਆਂ ਬਾਜ਼ੂ, ਚੈੱਕ ਕਰੋ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ। ਪ੍ਰਾਈਸ ਜੀ ਇਹਦੀ ਰਹੂਗੀ ਸਾਢੇ ਸੱਤ ਸੌ, ਇਹਦੀ ਪ੍ਰਾਈਸ ਸਾਢੇ ਸੱਤ ਸੌ ਰਹਿਣ ਵਾਲੀ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ, ਦੇਖੋ ਜੀ, ਇਹ ਵੀ ਬੜਾ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਚੈੱਕ ਕਰੋ ਜੀ, ਦੇਖੋ ਮਾਊਸ ਸ਼ੇਡ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਤੇ ਇਹਦੇ ਉੱਪਰ ਆਉਣਗੀਆਂ ਇਹ ਵਾਲੇ ਰਹਿਣਗੀਆਂ ਇਹਦੀਆਂ ਬਾਜ਼ੂ, ਪੂਰੀਆਂ ਫੁੱਲ ਹੈਵੀ ਬਾਜ਼ੂ ਰੈਡੀ ਹੋਈਆਂ ਜੀ ਇਹਦੀਆਂ। ਦੇਖੋ ਜੀ, ਸਿੰਧੀ ਵਰਕ ਹੈ ਇਹ। ਪ੍ਰਾਈਸ ਜੀ ਰਹੂਗੀ ਇਹਦੀ ਸੱਤ ਸੌ ਰੁਪਏ। ਇੱਕ ਇਹ ਵਾਲਾ ਕਲਰ ਦੇਖੋ, ਚੈੱਕ ਕਰੋ ਜੀ, ਆਫ ਵਾਈਟ ਦੇ ਵਿੱਚ ਸਕਿਨ ਪੀਚ ਜਾਂ ਲਾਈਟ ਜਾਂ ਸਕਿਨ ਕਲਰ ਦੇ ਵਿੱਚ ਆਊਗਾ ਜੀ, ਲਾਈਟ ਸਕਿਨ ਕਲਰ ਦੇ ਵਿੱਚ। ਦੇਖੋ ਜੀ, ਨੈਕ ਕਿੰਨਾ ਸੋਹਣਾ ਇਹਦਾ ਘੇਰਾ ਰੈਡੀ ਹੋਇਆ, ਡਬਲ ਲੇਅਰ ਦੇ ਵਿੱਚ ਘੇਰਾ ਬਹੁਤ ਪਿਆਰਾ ਜਿਹਾ ਰੈਡੀ ਹੋਇਆ ਜੀ ਇਹ। ਤੇ ਇਹਦੀਆਂ ਬਾਜ਼ੂ ਵੀ ਤੁਹਾਨੂੰ ਦਿਖਾ ਦਿੰਦੀ ਆ, ਬਹੁਤ ਪਿਆਰੀਆਂ ਜਿਹੀਆਂ ਇਹਦੀਆਂ ਬਾਜ਼ੂ ਰੈਡੀ ਹੋਈਆਂ। ਇਹ ਖਾਦੀ ਸਟੱਫ ਹੈ ਜੀ, ਖਾਦੀ ਦੇ ਵਿੱਚ ਰਹੂਗਾ ਜੀ ਇਹ, ਤੇ ਪ੍ਰਾਈਸ ਇਹਦੀ ਸਾਢੇ ਸੱਤ ਸੌ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ। ਦੇਖੋ, ਖਾਦੀ ਦੇ ਵਿੱਚ ਬਣਿਆ ਜੀ ਇਹ, ਖਾਦੀ ਸਟੱਫ ਤੇ ਰੈਡੀ ਹੋਇਆ। ਫਿਨਿਸ਼ਿੰਗ ਦੇਖੋ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਹੈ। ਪ੍ਰਾਈਸ ਇਹਦੀ ਸਾਢੇ ਸੱਤ ਸੌ ਰਹਿਣ ਵਾਲੀ ਹੈ। ਠੀਕ ਹੈ, ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ। ਇਹਨਾਂ ਸੂਟਾਂ ਵਿੱਚੋਂ ਕਿਸੇ ਵੀ ਸੂਟ ਦੀ ਤੁਹਾਨੂੰ ਲੋੜ ਹੋਵੇ, ਆਪਣਾ ਆਰਡਰ ਬੁੱਕ ਤੁਸੀਂ ਕਰਵਾ ਸਕਦੇ ਹੋ ਜੀ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਆ ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਤੁਹਾਡਾ ਮੇਰੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।